ਸੂਬੇ ਭਰ ਦੇ ਵਿੱਚ ਬੱਚੇ ਲਗਾਤਾਰ ਲਾਪਤਾ ਹੋ ਰਹੇ ਨੇ ਅਤੇ ਇਹ ਸਾਰੇ ਬੱਚੇ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦੇ ਸਾਰੇ ਜਿਹੜੇ ਵਿਦਿਆਰਥੀ ਦੱਸੇ ਜਾ ਰਹੇ ਨੇ, ਜੋ ਕਿ ਹੁਣ ਲਾਪਤਾ ਹੋ ਗਏ ਨੇ। ਤੀਜਾ ਮਾਮਲਾ ਹੁਣ ਨਵਾਂ ਜਿਹੜਾ ਉਹ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਬੱਚਾ ਇੱਕ ਵਾਰ ਫਿਰ ਘਰੋਂ ਲਾਪਤਾ ਪਾਇਆ ਜਾ ਰਿਹਾ ਹੈ। ਦੱਸਦੀ ਕਿ ਬੱਚੇ ਦੇ ਮਾਂ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਉਹ ਘਰ ਪਰਤੀ ਤਾਂ ਉਸ ਦਾ ਬੱਚਾ ਘਰ ਦੇ ਅੰਦਰ ਮੌਜੂਦ ਨਹੀਂ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਭਾਲ ਸ਼ੁਰੂ ਕੀਤੀ ਗਈ। ਆਲੇ ਦੁਆਲੇ ਇਲਾਕੇ ਦੇ ਵਿੱਚ ਬੱਚੇ ਨੂੰ ਲੱਭਿਆ ਗਿਆ। ਜਦੋਂ ਬੱਚਾ ਨਹੀਂ ਲੱਭਿਆ ਤਾਂ ਉਹਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਜਾਂਦੀ ਹੈ ਕਿ ਉਹਨਾਂ ਦਾ ਬੱਚਾ ਲਾਪਤਾ ਹੋ ਗਿਆ, ਜੋ ਕਿ ਹਜੇ ਤੱਕ ਘਰ ਨਹੀਂ ਮੁੜਿਆ। ਦੱਸਦੀ ਕਿ ਇਹ ਤੀਜਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਬੱਚਾ ਜਿਹੜਾ ਕਿਹਾ ਜਾ ਰਿਹਾ ਕਿ ਸਕੂਲ ਦੇ ਵਿੱਚ ਪੜ੍ਹਦਾ ਸੀ, ਸਤਾਰਾਂ ਸਾਲ ਉਸ ਦੀ ਉਮਰ ਦੱਸੀ ਜਾ ਰਹੀ ਹੈ, ਜੋ ਕਿ ਘਰੋਂ ਅਚਾਨਕ ਹੀ ਲਾਪਤਾ ਹੋ ਜਾਂਦਾ ਹੈ। ਦੱਸਦੀ ਕਿ ਅਜਿਹਾ ਨਵਾਂ ਮਾਮਲਾ ਪਠਾਨਕੋਟ ਤੋਂ ਹੁਣ ਸਾਹਮਣੇ ਆਇਆ, ਜਿੱਥੇ ਤੀਜੀ ਵਾਰ ਇੱਕ ਬੱਚਾ ਘਰੋਂ ਲਾਪਤਾ ਹੋ ਗਿਆ ਹੈ। ਦੱਸਦੀ ਕਿ ਪਠਾਨਕੋਟ ਦੇ ਵਿੱਚ ਲਗਾਤਾਰ ਬੱਚਿਆਂ ਦੇ ਲਾਪਤਾ ਹੋਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇਹ ਤੀਜਾ ਮਾਮਲਾ ਹੁਣ ਨਵਾਂ ਪਠਾਨਕੋਟ ਤੋਂ ਸਾਹਮਣੇ ਆਇਆ, ਜਿੱਥੇ ਬੱਚਾ ਘਰੋਂ ਲਾਪਤਾ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਟੈਨਸ਼ਨ ਦੇ ਵਿੱਚ ਦਿਖਾਈ ਦੇ ਰਹੇ ਨੇ। ਉਹਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਗਈ। ਜਦੋਂ ਉਹਨਾਂ ਦੇ ਵੱਲੋਂ ਭਾਲ ਕੀਤੀ ਗਈ ਆਪਣੇ ਬੱਚੇ ਦੀ ਤਾਂ ਉਹਨਾਂ ਨੂੰ ਨਹੀਂ ਮਿਲਿਆ। ਆਲੇ ਦੁਆਲੇ ਇਲਾਕੇ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਬੱਚੇ ਨੂੰ ਲੱਭਿਆ ਗਿਆ, ਪਰ ਬੱਚਾ ਲਾਪਤਾ ਪਾਇਆ ਗਿਆ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਗਈ ਹੈ। ਦੱਸਦੀ ਕਿ ਬੀਤੇ ਦਿਨ ਹੀ ਪਠਾਨਕੋਟ ਦੇ ਮਾਡਲ ਟਾਊਨ ਦਾ ਇੱਕ ਬੱਚਾ ਵੀ ਘਰੋਂ ਲਾਪਤਾ ਹੋ ਗਿਆ। ਜਦੋਂ ਦੇਰ ਸ਼ਾਮ ਤੱਕ ਉਹ ਘਰ ਨਹੀਂ ਮੁੜਿਆ ਤਾਂ ਉਸਦੇ ਘਰਦਿਆਂ ਵੱਲੋਂ ਵੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ। ਅਠਾਰਾਂ ਸਾਲ ਉਸ ਬੱਚੇ ਦੀ ਉਮਰ ਦੱਸੀ ਜਾ ਰਹੀ ਸੀ ਅਤੇ ਕਿਹਾ ਜਾ ਰਿਹਾ ਸੀ ਕਿ ਬਾਰ੍ਹਵੀਂ ਦੇ ਵਿੱਚ ਉਹ ਪੜ੍ਹਦਾ ਸੀ। ਘਰ ਵਾਲਿਆਂ ਦੇ ਮੁਤਾਬਿਕ ਕਿਹਾ ਗਿਆ ਕਿ ਨਤੀਜੇ ਨਤੀਜਿਆਂ ਦੇ ਵਿੱਚ ਉਹਨਾਂ ਦੇ ਬੇਟੇ ਆਰੀਅਨ ਦੀ ਜਿਹੜੀ ਨੰਬਰ ਸੀ ਉਹ ਘੱਟ ਆਏ ਸੀ। ਜਿਹੜੀਆਂ ਉਸਨੇ ਉਮੀਦਾਂ ਲਗਾਈਆਂ ਹੋਈਆਂ ਸੀ, ਉਹਨਾਂ ਉਮੀਦਾਂ ਤੋਂ ਨੰਬਰ ਘੱਟ ਆਉਣ ਤੋਂ ਬਾਅਦ ਉਹਨਾਂ ਦਾ ਬੱਚਾ ਪਰੇਸ਼ਾਨੀ ਦੇ ਵਿੱਚ ਚੱਲ ਰਿਹਾ ਸੀ ਅਤੇ ਅਚਾਨਕ ਹੀ ਘਰੋਂ ਲਾਪਤਾ ਹੋ ਜਾਂਦਾ। ਤੇ ਹੁਣ ਇੱਕ ਵਾਰ ਫਿਰ ਨਵਾਂ ਮਾਮਲਾ ਹੀ ਪਠਾਨਕੋਟ ਦੇ ਵਿੱਚੋਂ ਸਾਹਮਣੇ ਆਇਆ ਹੈ, ਜਿੱਥੇ ਸਤਾਰਾਂ ਸਾਲਾ ਸਾਹਿਲ ਬੱਚਾ ਜਿਹੜਾ ਘਰੋਂ ਲਾਪਤਾ ਹੋ ਗਿਆ ਹੈ। ਮਾਪਿਆਂ ਦੇ ਵੱਲੋਂ ਪਠਾਨਕੋਟ ਦੇ ਥਾਣਾ ਡਿਵੀਜ਼ਨ ਨੰਬਰ ਦੋ ਦੇ ਵਿੱਚ ਇਸ ਸੰਬੰਧੀ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਦੱਸਦੀ ਕਿ ਮਾਪਿਆਂ ਦੇ ਵੱਲੋਂ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਜਾ ਰਹੀ ਹੈ ਕਿ ਜਲਦ ਹੀ ਉਹਨਾਂ ਦੇ ਬੱਚੇ ਦੀ ਭਾਲ ਕੀਤੀ ਜਾਵੇ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਦੱਸਦੀ ਕਿ ਲਗਾਤਾਰ ਤੀਜਾ ਮਾਮਲਾ ਪਠਾਨਕੋਟ ਤੋਂ ਹੀ ਸਾਹਮਣੇ ਆ ਰਿਹਾ, ਜਿੱਥੇ ਲਗਾਤਾਰ ਜਿਹੜੇ ਸਕੂਲੀ ਬੱਚੇ ਨੇ ਉਹ ਘਰੋਂ ਲਾਪਤਾ ਹੋ ਰਹੇ ਨੇ। ਮਾਪਿਆਂ ਦੇ ਵੱਲੋਂ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਜਦੋਂ ਤੋਂ ਦਸਵੀਂ ਬਾਰ੍ਹਵੀਂ ਦੇ ਨਤੀਜੇ ਐਲਾਨੇ ਗਏ ਨੇ, ਉਸ ਤੋਂ ਬਾਅਦ ਹੀ ਇਹ ਬੱਚੇ ਜਿਹੜੇ ਲਾਪਤਾ ਹੋਣ ਦਾ ਸਿਲਸਿਲਾ ਜਿਹੜਾ ਜਾਰੀ ਹੈ। ਤੀਜਾ ਮਾਮਲਾ ਸਾਹਮਣੇ ਆਇਆ, ਜੋ ਕਿ ਹੁਣ ਪੁਲਿਸ ਪ੍ਰਸ਼ਾਸਨ ਦੀ ਸਿਰਦਰਦੀ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਇਹ ਮਾਮਲਾ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡਾ ਹੈ। ਬੱਚੇ ਕਿੱਥੇ ਜਾ ਰਹੇ ਨੇ, ਕੌਣ ਉਹਨਾਂ ਦੇ ਨਾਲ ਜਾਂ ਉਹ ਖੁਦ ਘਰੋਂ ਛੱਡ ਕੇ ਘਰ ਛੱਡ ਕੇ ਚਲ ਗਏ ਹਨ ਜਾਂ ਉਹਨਾਂ ਦੇ ਨਾਲ ਕੋਈ ਅਣਹੋਣੀ ਘਟਨਾ ਵਾਪਰੀ ਹੈ, ਇਹ ਤਾਂ ਜਾਂਚ ਦਾ ਵਿਸ਼ਾ ਹੈ। ਪਰ ਸੋਚਣ ਵਾਲੀ ਗੱਲ ਜ਼ਰੂਰ ਹੈ ਕਿ ਸਕੂਲੀ ਬੱਚੇ ਹੀ ਲਾਪਤਾ ਹੋ ਰਹੇ ਨੇ ਇੱਕ ਤੋਂ ਬਾਅਦ ਇੱਕ। ਤੀਜਾ ਮਾਮਲਾ ਪਠਾਨਕੋਟ ਦੇ ਵਿੱਚੋਂ ਸਾਹਮਣੇ ਆ ਰਿਹਾ ਹੈ, ਜੋ ਕਿ ਹੈਰਾਨ ਕਰ ਦੇਣ ਵਾਲਾ ਹੈ। ਸਤਾਰਾਂ ਤੋਂ ਵੀਹ ਸਾਲ ਦੇ ਬੱਚੇ ਲਗਾਤਾਰ ਲਾਪਤਾ ਹੋ ਰਹੇ ਨੇ, ਜਿਨ੍ਹਾਂ ਦੀ ਮਾਪਿਆਂ ਦੇ ਵੱਲੋਂ ਭਾਲ ਜਾਰੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੇ ਬੱਚਿਆਂ ਦੀ ਭਾਲ ਕੀਤੀ ਜਾਵੇ। ਕੀ ਹੈ ਕੀ ਕੁਝ ਕਹਿਣਾ ਮਾਪਿਆਂ ਦਾ ਅਤੇ ਪੁਲਿਸ ਪ੍ਰਸ਼ਾਸਨ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਔਰ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ? ਕੀ ਗੱਲਬਾਤ ਹੋਈ ਹੈ?
ਛੋਟੇ ਦੌਲਤਪੁਰ।
ਹਾਂਜੀ, ਕੀ ਨਾਮ ਤੁਹਾਡਾ?
ਸਾਹਿਲ ਮੇਰੇ ਬੇਟੇ ਦਾ ਨਾਮ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਪੂਜਾ।
ਕਿੱਥੋਂ ਦੇ ਰਹਿਣ ਵਾਲੇ?
ਛੋਟੇ ਦੌਲਤਪੁਰ।
ਕੀ ਗੱਲਬਾਤ ਹੋਈ ਹੈ?
ਕੋਈ ਨਹੀਂ, ਮੈਂ ਲੋਕਾਂ ਦਾ ਕੰਮ ਕੁਮ ਕਰਦੀ ਹਾਂ। ਜਦੋਂ ਆਣ ਕੇ ਵੇਖਿਆ, ਮੇਰਾ ਬੇਟਾ ਘਰ ਹੈ ਨਹੀਂ।
ਕਿੰਨੀ ਉਮਰ ਹੈ?
ਉਹਦੀ ਸੋਲਾਂ ਸਾਲ ਆ।
ਸਕੂਲ ਪੜ੍ਹ
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਦਸਵੀਂ ਚ।
ਕਿੱਥੇ ਗਿਆ ਦਾ ਸੀ ਮੁੰਡਾ ਪਹਿਲੇ ਸਵੇਰੇ, ਸਕੂਲ ਜਾਂ ਬਾਹਰ ਹੀ ਕਿਤੇ?
ਘਰੇ ਹੀ, ਐਤਵਾਰ ਛੁੱਟੀ ਸੀ ਉਹਨੂੰ।
ਨਹੀਂ, ਐਤਵਾਰ ਦਾ ਦਿਨ ਘਰ ਹੀ।
ਤੇ ਤੁਸੀਂ ਆ- ਆਂਢ ਗੁਆਂਢ ਕਿਤੇ ਪਤਾ ਕੀਤਾ ਉਹਦੇ ਦੋਸਤਾਂ ਵਗੈਰਾ?
ਸਾਰੇ ਦੋਸਤਾਂ ਦੇ, ਸਾਰੇ ਰਿਸ਼ਤੇਦਾਰਾਂ ਕੋ ਵੀ ਪਤਾ ਕੀਤਾ, ਕਿਤੇ ਨਹੀਂ ਹੈਗਾ ਮੇਰਾ ਬੱਚਾ।
ਕਿਸ ਦਿਨ ਦਾ ਲਾਪਤਾ? ਸੰਡੇ ਦਾ।
ਐਤਵਾਰ ਦਾ।
ਤੇ ਉਸ ਤੋਂ ਬਾਅਦ ਤੁਸੀਂ ਫਿਰ ਅ, ਪੁਲਿਸ ਸ਼ਿਕਾਇਤ ਕੀਤੀ?
ਹਾਂ, ਪੁਲਿਸ ਗਏ ਤੇ ਰਿਪੋਰਟ ਲਿਖਾਈ ਦੀ ਆ।
ਤੇ ਤੁਹਾਨੂੰ ਲੱਗਦਾ ਕਿਤੇ ਗਿਆ ਗਿਆ ਜਾਂ ਕਿਸੇ ਨਾਲ ਕੋਈ ਲੜਾਈ ਝਗੜਾ?
ਨਾ, ਸਾਨੂੰ ਕੁਛ ਨਹੀਂ ਪਤਾ ਲੜਾਈ ਝਗੜਾ, ਮੇਰਾ ਬੱਚਾ ਬਾਹਰ ਨਹੀਂ ਨਿਕਲਦਾ। ਬਸ ਇੰਨਾ ਪਤਾ ਵੀ ਕਿਸੇ ਦੀ ਸਹਿ ਨਾਲ ਗਿਆ। ਮੇਰਾ ਬੱਚਾ ਏਦਾਂ ਬਾਹਰ ਕਦੇ ਨਹੀਂ ਨਿਕਲਿਆ। ਮੇਰਾ ਬੱਚਾ ਪੜ੍ਹਨ ਵਾਲਾ, ਮੇਰਾ ਕੱਲਾ ਕੱਲਾ ਬੱਚਾ, ਇੱਕ ਬੇਟੀ ਮੇਰੀ ਛੋਟੀ।
ਕਿੰਨੇ ਬੱਚੇ ਨੇ ਵੈਸੇ ਆਪਣੇ? ਹੂੰ।
ਹਾਏ।
ਤੇ ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ?
ਅਸੀਂ ਕਰਦੇ ਆ, ਮੇਰਾ ਬੇਟਾ ਮੇਰੀ ਝੋਲੀ ਚ ਪਾ ਦਿਓ, ਮੈਨੂੰ ਕੁਛ ਨਹੀਂ ਚਾਹੀਦਾ।
ਇਹ ਸਾਡੇ ਪਿੰਡ ਦਾ ਮੁੰਡਾ ਇੱਕ ਸਾਹਿਲ ਜੀ, ਕੋਈ ਸੋਲਾਂ ਕੁ ਸਤਾਰਾਂ ਸਾਲ ਦਾ, ਸਾਡੇ ਛੋਟੇ ਦੌਲਤਪੁਰ ਤੋਂ ਹੈ। ਉਹ ਐਤਵਾਰ ਘਰੋਂ ਆਪਣੇ ਗਿਆ ਸਵੇਰੇ ਕੋਈ ਦਸ ਗਿਆਰਾਂ ਵਜੇ, ਦਸ ਗਿਆਰਾਂ ਵਜੇ ਗਿਆ। ਇਹਦੀ ਮਦਰ ਦਾ ਮੈਨੂੰ ਫੋਨ ਆਇਆ ਕਿ ਭਾਜੀ, ਸਵੇਰ ਦਾ ਬੱਚਾ ਸਾਡਾ ਲੱਭ ਨਹੀਂ ਰਿਹਾ। ਅਸੀਂ ਇਹਨਾਂ ਨੂੰ ਕਿਹਾ ਕਿ ਚਲੋ ਆਪਣੇ ਰਿਸ਼ਤੇਦਾਰਾਂ ਕੋਲ, ਸਾਰੇ ਭੈਣ ਭਰਾਵਾਂ ਕੋਲ, ਜਿੱਥੇ ਇਹਦਾ ਫਰੈਂਡ ਸਰਕਲ ਆ, ਸਾਰੇ ਪਤਾ ਕਰੋ। ਉੱਦਣ ਹੈ ਵੀ ਛੁੱਟੀ ਸੀਗੀ। ਉਹ ਮੁੰਡਾ ਵੀ ਸ਼ਰੀਫ ਹੈ ਵਿਚਾਰਾ, ਰਹਿੰਦਾ ਤਾਂ ਘਰੇ ਹੀ, ਆਪਣੇ ਘਰੋਂ ਸਕੂਲ ਜਾਂਦਾ ਅਤੇ ਆਪਣੇ ਘਰ ਹੀ ਰਹਿੰਦਾ। ਮਾਂ ਪਿਓ ਵਿਚਾਰੇ ਦਿਹਾੜੀ ਟੱਪਾ ਕਰਦੇ ਆ, ਗਰੀਬ ਪਰਿਵਾਰ ਹੈ। ਉਹ ਬੱਚਾ ਚੌਵੀ ਘੰਟੇ ਬਾਅਦ ਅਸੀਂ ਵੇਟ ਕਰਦੇ ਰਹੇ, ਫਿਰ ਹਾਰ ਕੇ ਆਪਾਂ ਥਾਣੇ ਦਰਖਾਸਤ ਵੀ ਦਿੱਤੀ। ਐਸ ਐਚ ਓ ਸਾਹਿਬ ਨੇ ਉਹਨਾਂ ਦੀ ਐਫ ਆਈ ਆਰ ਵੀ, ਕਿਉਂਕਿ ਨਾਬਾਲਿਗ ਬੱਚਾ ਸੀਗਾ, F I R we launch ਕਰਤੀ ਹੋਈ ਹੈ। ਫਿਰ ਮੋਬਾਈਲ ਉਹਦੇ ਕੋਲ ਕੋਈ ਨਹੀਂ ਸੀਗਾ। ਮੋਬਾਈਲ ਉਹ ਆਪਣੇ ਮਦਰ ਫਾਦਰ ਦਾ ਜਿਹੜਾ ਘਰ ਫੋਨ ਆ, ਉਹੀ ਯੂਜ਼ ਕਰਦਾ ਸੀਗਾ। ਉਹ ਹੁਣ ਥੋੜ੍ਹਾ ਜਿਹਾ ਦੱਸਿਆ ਇਹਦੇ ਮਦਰ ਫਾਦਰ ਨੇ ਕਿ ਹਾਂ ਵੀ ਉੱਦਣ ਫੋਨ 'ਤੇ ਕਿਸੇ ਨਾਲ ਗੱਲ ਕਰਦਾ ਸੀਗਾ, ਬਟ ਉਹਨੇ ਚੈਟਿੰਗ ਡਿਲੀਟ ਕਰਤੀ ਹੋਈ ਹੈ। ਉਹ ਅਸੀਂ ਨੰਬਰ ਦਿੱਤੇ ਹੋਏ ਆ ਸਾਹਿਬ ਉਹਨਾਂ ਨੂੰ ਹੁਣ, ਅਤੇ ਐਸ ਐਚ ਓ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਉਹਦੀਆਂ ਕਾਲ ਡਿਟੇਲਸ ਕੋਈ ਕੱਢ ਕੇ ਅਤੇ ਉਹਦਾ ਪਤਾ ਕਰਨੇ ਆ ਕਿ ਕਿਹਦੇ ਨਾਲ ਕੋਈ ਟਾਈ ਅਪ ਹੈ। ਪਰ ਬੱਚਾ ਵੈਸੇ ਉਹੋ ਜਿਹਾ ਹੈ ਨਹੀਂ ਸਾਡੇ ਪਿੰਡ ਦੇ ਵਿੱਚ, ਜਿੱਦਾਂ ਆਪਾਂ ਕਦੀ ਸੁਣਿਆ ਨਹੀਂ ਉਸ ਬਾਰੇ। ਆਪਣੇ ਸਕੂਲ ਜਾਂਦਾ, ਸਕੂਲੇ ਵੀ ਮੈਂ ਪਤਾ ਕੀਤਾ, ਉੱਥੇ ਵੀ ਉਹਦਾ ਕੋਈ ਉਹੋ ਜਿਹਾ ਸਰਕਲ ਜਾਂ ਕੋਈ ਉਹੋ ਜਿਹਾ ਨੈਟਵਰਕ ਹੈ ਨਹੀਂ ਕਿ ਬੱਚਾ ਆਪਾਂ ਕਹੀਏ ਕਿ ਕੋਈ ਨਸ਼ੇ ਵਾਲਾ ਸੀ ਜਾਂ ਕੋਈ ਉਹੋ ਜਿਹਾ ਸੀ, ਉੱਦਾਂ ਦਾ ਕੋਈ ਨਹੀਂ, ਕੋਈ ਉਹੋ ਜਿਹੀ ਉਹੋ ਜਿਹੀ ਕੋਈ ਗੱਲ ਨਹੀਂ ਵੈਸੇ ਬੱਚੇ ਦੀ।
ਮਾਨਸਿਕ ਤੌਰ ਤੇ ਕੋਈ ਪਰੇਸ਼ਾਨੀ ਵਗੈਰਾ?
ਐਵੇਂ ਛੋਟਾ ਜਿਹਾ ਬੱਚਾ, ਜ਼ਿਆਦਾ ਵੀ ਨਹੀਂ।
ਤੇ ਕੀ ਮੰਗ ਕਰਦੇ ਹੁਣ ਪੁਲਿਸ ਪ੍ਰਸ਼ਾਸਨ?
ਅਸੀਂ ਹੁਣ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਗਰੀਬ ਪਰਿਵਾਰ ਹੈ, ਮਾਂ ਉਹਦੀ ਵਿਚਾਰੀ ਦਾ ਰੋ ਰੋ ਉੱਦਾਂ ਦਾ ਬੁਰਾ ਹਾਲ ਹੈ। ਮੈਂ ਵੀ ਦੋ ਦਿਨ ਇੱਥੇ ਨਹੀਂ ਸੀਗਾ, ਪਠਾਨਕੋਟ ਦੇ ਬਾਹਰ ਸੀਗਾ। ਉਹ ਵਿਚਾਰੇ ਉੱਦਣ ਦੇ ਹੀ ਫੋਨ ਕਰ ਕਰ ਇੰਨੇ ਕੁ ਅਪਸੈਟ ਨੇ, ਤੁਸੀਂ ਵੇਖ ਹੀ ਰਹੇ ਹੋ, ਰੋ ਰੋ ਕੇ ਉਹ ਵਿਚਾਰਿਆਂ ਦਾ ਬੁਰਾ ਹਾਲ ਹੈ। ਅਸੀਂ ਇਹੀ ਮੰਗ ਕਰਦੇ ਹਾਂ ਕਿ ਚਲੋ ਬੱਚਾ ਗਰੀਬ ਦਾ ਬੱਚਾ ਹੈ, ਉਹ ਲੱਭ ਜੇ ਕਿਤੇ ਅਤੇ ਇੰਨਾ ਉਹਨਾਂ ਨੂੰ ਮਿਲ ਜੇ। ਹੋਰ ਇਹਨੂੰ ਇਸ ਤੋਂ ਬਾਅਦ ਪਰਿਵਾਰ ਨੂੰ ਕੀ ਚਾਹੀਦਾ ਜੀ।
ਜੀ, ਤਿੰਨਾਂ ਬੱਚਿਆਂ 'ਚ ਇਸ ਤਰ੍ਹਾਂ ਹੈ, ਜਿਹੜੇ ਇਹਨਾਂ 'ਚੋਂ ਇੱਕ ਬੱਚੇ ਦੀ ਤੇ ਆਪਣੇ ਕੋਲ ਸ਼ਿਕਾਇਤ ਸੀ ਕਿ ਉਹ ਨਹਾਉਣ ਗਿਆ ਆਪਣਾ ਫਰੈਂਡਸ ਨਾਲ ਅਤੇ ਬਾਅਦ 'ਚੋਂ ਜਿਹੜੀ ਆਪਣੀ ਛੋਟੀ ਨਹਿਰ ਹੈ 'ਤੇ ਸੀ ਨਹਾ ਰਿਹਾ ਸੀ ਅਤੇ ਬਾਅਦ 'ਚੋਂ ਮਿਸਿੰਗ ਹੈ। ਅਤੇ ਉਹਦੇ ਬਾਅਦ ਆਪਾਂ ਐਨ ਡੀ ਆਰ ਐਫ ਤੋਂ ਸਰਚ ਵੀ ਕਰਾਈ ਸੀ ਅਤੇ ਉਹ ਉਹਦੀ ਬੋਡੀ ਨਹੀਂ ਮਿਲੀ ਆਪਾਂ ਨੂੰ। ਅਤੇ ਫਿਰ ਪਰਿਵਾਰ ਵਾਲਿਆਂ ਨੂੰ ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਕਿਤੇ ਹੋਰ ਚਲਾ ਗਿਆ ਉਹ। ਫਿਰ ਵੀ ਆਪਾਂ ਚੈੱਕ ਕਰ ਰਹੇ ਹਾਂ, ਬਟ ਉਹਦੇ ਨਾਲ ਦੇ ਜਿਹੜੇ ਫਰੈਂਡਸ ਆ ਉਹਨਾਂ ਨੇ ਇਹੀ ਦੱਸਿਆ ਸੀ, ਜਿਹੜੇ ਨਾਲ ਨਹਾਉਣ ਗਏ ਸੀ, ਕਿ ਸਾਡੇ ਨਾਲ ਉਸ ਜਗ੍ਹਾ 'ਤੇ ਉਹ ਨਹਾ ਰਿਹਾ ਸੀ। ਇੱਕ ਬੱਚਾ ਜਿਹੜਾ ਇਹਨਾਂ 'ਚੋਂ ਜਿਹੜਾ ਉਹ ਵਾਪਿਸ ਆ ਗਿਆ, ਉਹ ਮਤਲਬ ਜਿਹਨੂੰ ਕਹਿੰਦੇ ਆ ਕਿ ਵੀ ਆਪਣੀ ਅਣਗਹਿਲੀ ਕਾਰਨ ਕਿਤੇ ਚਲਾ ਗਿਆ ਸੀ ਰਿਸ਼ਤੇਦਾਰਾਂ ਕੋਲ, ਬਾਅਦ 'ਚੋਂ ਉਹ ਵਾਪਸ ਆ ਗਿਆ ਲੜਕਾ। ਅਤੇ ਇੱਕ ਲੜਕਾ ਜਿਹੜਾ ਹੁਣ ਮਿਸਿੰਗ ਹੈ, ਉਹਦਾ ਜਿਹੜਾ ਆਪਾਂ ਚੈੱਕ ਕਰ ਰਹੇ ਹਾਂ। ਅਤੇ ਬਾਕੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਕਈ ਵਾਰੀ ਦੇਖੋ ਯੰਗ ਬੱਚੇ ਚਲੇ ਵੀ ਜਾਂਦੇ ਆ ਪੇਰੈਂਟਸ ਨੂੰ ਬਗੈਰ ਦੱਸ ਕੇ, ਕਈ ਵਾਰੀ ਕੋਈ ਐਗਜ਼ਾਮਸ ਦਾ ਪ੍ਰੈਸ਼ਰ ਹੁੰਦਾ ਜਾਂ ਅਦਰਵਾਈਜ਼ ਪ੍ਰੈਸ਼ਰ ਹੁੰਦਾ। ਕਿਉਂਕਿ ਤਿੰਨਾਂ 'ਚੋਂ ਜਿਹੜੇ ਦੋ ਤਾਂ ਤੁਹਾਨੂੰ ਮੈਂ ਐਕਸਪਲੇਨ ਕਰ ਹੀ ਦਿੱਤਾ ਉਹਨਾਂ ਦਾ ਕਿ ਇੱਕ ਤਾਂ ਆ ਹੀ ਗਿਆ ਅਤੇ ਇੱਕ ਜਿਹੜਾ ਉੱਥੇ ਨਹਾਉਣ ਗਿਆ ਸੀ ਅਤੇ ਬੱਚੇ ਜਿਹੜੇ ਨਾਲ ਦੇ ਸੀ ਉਹਨਾਂ ਦੇ ਕਹਿਣ ਅਨੁਸਾਰ ਕਿ ਉੱਥੇ ਡੁੱਬ ਗਿਆ। ਫਿਰ ਵੀ ਆਪਾਂ ਐਨ ਡੀ ਆਰ ਐਫ ਤੋਂ ਚੈੱਕ ਕਰਾਇਆ, ਸਭ ਕੁਛ ਕਰਾਇਆ, ਨਹਿਰ ਦੀ ਗੈਰ ਗਹਿਨ ਚੈਕਿੰਗ ਵੀ ਕੀਤੀ ਸੀ। ਇਸ ਤੋਂ ਇਲਾਵਾ ਵੀ ਆਪਾਂ ਹੋਰ ਵੀ ਆਪਾਂ ਇਹਨੂੰ ਦੇਖ ਰਹੇ ਹਾਂ, ਮਤਲਬ ਆਪਾਂ ਇੱਥੇ ਨਹੀਂ ਰੋਕਿਆ ਇਹਦੀ ਸਰਚ ਨੂੰ, ਹਰ ਇੱਕ ਐਂਗਲ ਇਹਦਾ ਸਟੱਡੀ ਕਰ ਰਹੇ ਹਾਂ। ਅਤੇ ਜਿਹੜਾ ਇੱਕ ਬੱਚਾ ਤੁਸੀਂ ਕਹਿ ਰਹੇ ਹੋ ਮਿਸਿੰਗ, ਉਹਦੀ ਆਪਾਂ ਕਰ ਰਹੇ ਹਾਂ ਭਾਲ, ਉਹਦਾ ਆਪਾਂ ਜਲਦੀ ਉਹਨੂੰ ਵੈਰੀਫਾਈ ਕਰਕੇ ਅਤੇ ਲੱਭ ਲਾਂਗੇ। ਕੋਈ ਇਸ ਤਰ੍ਹਾਂ ਦੀ
ਐਫ I R ਵੀ ਦਰਜ ਕੀਤੀ ਗਈ ਸਰ ਛੋਟੇ ਕੌਂਸਲ ਵਾਲੇ?
ਇੱਕ ਆਪਾਂ ਐਫ ਆਈ ਆਰ ਦਰਜ ਕੀਤੀ ਹੈ ਤਿੰਨ ਸੌ ਛਿਆਲੀ ਦੀ ਮਿਸਿੰਗ ਦੀ, ਡਿਵੀਜ਼ਨ ਨੰਬਰ ਇੱਕ ਥਾਣੇ 'ਚ, ਅਤੇ ਉਹਦੀ ਆਪਾਂ ਅੱਗੇ ਭਾਲ ਕਰ ਰਹੇ ਹਾਂ ਅਤੇ ਹੋਪਫੁਲੀ ਇਹ ਬੱਚੇ ਜਿਹੜਾ ਇੱਕ ਮਿਸਿੰਗ ਹੈ ਜਲਦੀ ਮਿਲ ਜੂਗਾ।
ਪੇਰੈਂਟਸ ਨੂੰ ਸਰ ਕੀ ਅਪੀਲ ਕਰਨਾ ਚਾਹੋਗੇ?
ਪੇਰੈਂਟਸ ਨੂੰ ਦੇਖੋ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਹ ਘਬਰਾਉਣ ਨਾ, ਕਿਉਂਕਿ ਇੱਕ ਬੱਚਾ ਤੁਹਾਡੇ ਸਾਹਮਣੇ ਹੀ ਵਾਪਸ ਆ ਗਿਆ ਅਤੇ ਜਿਹੜਾ ਦੂਸਰਾ ਬੱਚਾ ਤੁਹਾਨੂੰ ਮੈਂ ਦੱਸਤਾ ਕਿ ਜਿਹੜਾ ਨਹਿਰ ਵਾਲਾ ਇੰਸੀਡੈਂਟ ਸੀ, ਅਤੇ ਤੀਸਰਾ ਜਿਹੜਾ ਉਹਨੂੰ ਆਪਾਂ ਲੱਭ ਰਹੇ ਹਾਂ ਅਤੇ ਉਹ ਹੋਪਫੁਲੀ ਜਲਦੀ ਆਪਣੇ ਕੋਲ ਆ ਜਾਊਗਾ। ਅਤੇ ਪੇਰੈਂਟਸ ਬਿਲਕੁਲ ਚਿੰਤਾ ਨਾ ਕਰਨ, ਪੁਲਿਸ ਉਹਨਾਂ ਦੇ ਨਾਲ ਹੈ। ਅਤੇ ਆਪਾਂ ਅੱਗੇ ਵੀ ਕਾਫੀ ਮਿਸਿੰਗ ਜਿਹੜੇ ਪਰਸਨ ਹੋ ਜਾਂਦੇ ਉਹਨਾਂ ਨੂੰ ਲੱਭਿਆ, ਅਤੇ ਇਹ 'ਚ ਘਬਰਾਉਣ ਵਾਲੀ ਕੋਈ ਗੱਲ ਨਹੀਂ, ਪੁਲਿਸ ਉਹਨਾਂ ਦੇ ਨਾਲ।
ਸ਼ਹਿਰ ਦੇ ਬਾਕੀ ਪੇਰੈਂਟਸ ਨੂੰ ਕੋਈ ਮੈਸੇਜ?
ਜੀ, ਮੈਂ ਇਹ ਮੈਸੇਜ ਮੈਸੇਜ ਦਊਂਗਾ ਕਿ ਬੱਚਿਆਂ 'ਤੇ ਥੋੜ੍ਹਾ ਜਿਹਾ ਸੁਪਰਵਿਜ਼ਨ ਰੱਖਣ। ਕਈ ਵਾਰ ਬੱਚੇ ਕੋਈ ਪ੍ਰੈਸ਼ਰ ਲੈ ਲੈਂਦੇ ਆ, ਕਈ ਵਾਰ ਕੋਈ ਮਾੜੀ ਸੰਗਤ 'ਚ ਵੀ ਪੈ ਜਾਂਦੇ ਆ, ਨਸ਼ਿਆਂ 'ਤੇ ਵੀ ਲੱਗ ਜਾਂਦੇ। ਇਹ ਸਾਰੀ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਜਿਹੜਾ ਪੇਰੈਂਟਸ ਤੋਂ ਥੋੜ੍ਹਾ ਦੂਰ ਕਰ ਦਿੰਦੀ ਹੈ, ਅਤੇ ਉਹਦੇ ਬਾਅਦ ਫਿਰ ਕਈ ਵਾਰ ਉਹ ਇਸ ਤਰ੍ਹਾਂ ਦੇ ਗਲਤ ਸਟੈਪ ਚੱਕ ਲੈਂਦੇ ਆ ਕਿ ਘਰੋਂ ਚੱਲ ਜਾਂਦੇ ਆ ਜਾਂ ਕੁਛ ਹੋਰ ਗਲਤ ਹਰਕਤ ਕਰ ਬੈਠਦੇ ਆ। ਅਤੇ ਥੋੜ੍ਹਾ ਜਿਹਾ ਸੁਪਰਵਿਜ਼ਨ ਰੱਖਣ ਅਤੇ ਬੱਚਿਆਂ ਨੂੰ ਥੋੜ੍ਹਾ ਸਾਂਭ ਕੇ ਰੱਖਣ, ਉਹਨਾਂ 'ਤੇ ਨਜ਼ਰ ਰੱਖਣ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।